ਸ੍ਰੀ Anandpur Sahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੇ ਤਾਕਤ ਝੋਕੀ ਹੋਈ ਹੈ। ਕੰਗ ਦਾ ਸਾਥ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਦੇ ਰਹੇ ਨੇ। ਦੋਵੇਂ ਲੀਡਰ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਏ। ਆਪ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਉਹ ਸਰਕਾਰ ਦੇ 2 ਸਾਲਾਂ ਦੇ ਕੰਮਕਾਰ ਤੇ ਵੋਟ ਮੰਗ ਰਹੇ ਨੇ, ਉਮੀਦ ਜਤਾਈ ਕਿ ਲੋਕ ਉਹਨਾਂ ਦੇ ਹੱਕ 'ਚ ਫਤਵਾ ਦੇਣਗੇ।
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ 'ਚ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ। ਸਾਡਾ ਕੰਮ ਹੈ ਕਿ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਮਾਨ ਸਾਹਿਬ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ। ਪੋਜ਼ਿਟਿਵ ਪੋਲਿਟਿਕਸ ਜਿਹੜੀ ਹੈ, ਐਜੂਕੇਸ਼ਨ ਹੈ, ਹੈਲਥ ਹੈ, ਕਿਸਾਨੀ ਜਵਾਨੀ ਵਾਸਤੇ ਤਮਾਮ ਉਪਰਾਲੇ ਕੀਤੇ ਔਰ ਲੋਕਾਂ ਦਾ ਹੁੰਗਾਰਾ ਹੈ। ਔਰ ਲੋਕ ਇਹ ਮਨ ਬਣਾ ਰਹੇ ਆ ਕਿ ਜਿਹੜੇ ਲੋਕਤੰਤਰ ਜਿਹੜਾ ਖਤਰਾ ਬਣਿਆ ਇਸ ਟਾਈਮ ਦੇਸ਼ 'ਚ, ਜਿਹੜਾ ਸੰਵਿਧਾਨ ਤੇ ਖਤਰਾ ਬਣਿਆ, ਜਿਹੜਾ ਫਿਰਕੂ ਤਾਕਤਾਂ ਹਾਵੀ ਹੋ ਰਹੀਆਂ ਇਸ ਮੁਲਕ ਤੇ, ਉਹਨਾਂ ਨੂੰ ਬਾਹਰ ਕੱਢਣ ਲਈ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰਨਾ ਔਰ ਜਿਹੜੀਆਂ 13 ਦੀਆਂ 13 ਸੀਟਾਂ Punjab ਦੀਆਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣਾ। ਚੋਣ ਮੁਹਿੰਮ ਜਿਹੜੀ ਸਾਡੀ ਆ, ਉਹਦੇ 'ਚ ਸਾਡੇ ਸਤਿਕਾਰਯੋਗ ਸਾਰੇ ਹੀ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਦਿਨ ਰਾਤ ਮਿਹਨਤ ਕਰ ਰਿਹਾ ਔਰ ਅੱਜ ਉਸੇ ਹੀ ਕੜੀ 'ਚ ਕੀਰਤਪੁਰ ਸਾਹਿਬ ਸਾਡੇ ਇੱਥੋਂ ਦੇ ਜਿਹੜੇ ਐਮਐਲਏ ਔਰ Punjab ਦੀ ਕੈਬਨਿਟ ਦੇ ਅਹਿਮ ਵਜ਼ੀਰ ਹਰਜੋਤ ਬੈਂਸ ਜੀ ਦੇ ਨਾਲ ਔਰ ਸਾਰੀ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਨਤਮਸਤਕ ਹੋਣ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ 'ਚ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ। ਸਾਡਾ ਕੰਮ ਹੈ ਕਿ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਮਾਨ ਸਾਹਿਬ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ। ਪੋਜ਼ਿਟਿਵ ਪੋਲਿਟਿਕਸ ਜਿਹੜੀ ਹੈ, ਐਜੂਕੇਸ਼ਨ ਹੈ, ਹੈਲਥ ਹੈ, ਕਿਸਾਨੀ ਜਵਾਨੀ ਵਾਸਤੇ ਤਮਾਮ ਉਪਰਾਲੇ ਕੀਤੇ ਔਰ ਲੋਕਾਂ ਦਾ ਹੁੰਗਾਰਾ ਹੈ। ਔਰ